ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਮਾਲਕਾਂ ਦਾ ਕਨੈਕਟ ਨੰਬਰ ਦੇ ਕੇ ਜਾਵਾਂਗੇ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸੈਂਡ ਕਰ ਦਿਓ, ਤੁਹਾਡੀ ਐਡ ਲਗਾ ਦਾਂਗੇ। ਅੱਜ ਅਸੀਂ ਲੈ ਕੇ ਆਏ ਜੀ ਕੰਬਾਈਨ, ਬਲਕਾਰ ਕੰਬਾਈਨ ਹੈਗੀ, ਜੌਂਡੀਅਰ ਟਰੈਕਟਰ ਆ, ਦੋਨੇ ਚੀਜ਼ਾਂ ਸੇਲ ਨੇ ਜੀ, ਸੈੱਟ ਦਾ ਸੈੱਟ। ਕੰਬਾਈਨ ਦੀ ਕੰਡੀਸ਼ਨ ਦੀ ਗੱਲ ਕਰੀਏ, ਰੰਗ ਪੇਂਟ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ, ਰੰਗ ਪੇਂਟ ਬਿਲਕੁਲ ਨਾਲ ਦਾ, ਕੋਈ ਟਾਕੀ ਵਗੈਰਾ ਨਹੀਂ ਹੈਗੀ, ਕਦੇ ਕੋਈ ਡੈਂਟ ਵਗੈਰਾ ਨਹੀਂ ਹੈਗਾ ਕੰਬਾਈਨ ਦੇ। ਫੁੱਲ ਰਿਪੇਅਰ ਕੰਬਾਈਨ ਹੈਗੀ ਜੀ। ਚੇਂਜਰ ਲੱਗਿਆ ਹੋਇਆ ਜੀ, ਫੀਡਰ ਚੈਨਾਂ ਨਵੀਆਂ ਪਈਆਂ ਹੋਈਆਂ ਨੇ, ਬੈਰਿੰਗ ਸਾਰੇ ਨਵੇਂ ਪਏ ਹੋਏ ਨੇ ਕੰਬਾਈਨ ਦੇ। ਬਹੁਤ ਸਫਾਈ ਹੈ ਕੰਬਾਈਨ ਦੀ, ਬਾਡੀ ਦੇ ਵਿੱਚ ਬਹੁਤ ਕੰਡੀਸ਼ਨ ਸਾਫ਼ ਹੈ ਕੰਬਾਈਨ ਦੀ। ਰੰਗ ਪੇਂਟ ਕਿਤੇ ਨਹੀਂ ਵੱਜਿਆ ਕੰਬਾਈਨ ਦਾ, ਬਿਲਕੁਲ ਨਾਲ ਦਾ ਰੰਗ ਪੇਂਟ ਹੈ ਜੀ। 40-45 ਪੈਸੇ ਟਾਇਰ ਨੇ। 2011 ਮਾਡਲ ਕੰਬਾਈਨ ਹੈ ਜੀ। ਜੌਂਡੀਅਰ 2004 ਮਾਡਲ LT model tractor ਹੈਗਾ। ਇੰਜਨ, ਗੇਅਰ, ਲਿਫਟ ਦੀ ਮਾਲਕਾਂ ਵੱਲੋਂ ਫੁੱਲ ਗਾਰੰਟੀ ਹੈ। ਟਰੈਕਟਰ ਨੂੰ ਚਲਾ ਵਾਹ ਕੇ ਤੁਸੀਂ ਦੇਖ ਸਕਦੇ ਹੋਗੇ। ਡਿਸਟ੍ਰੀਬਿਊਟਰ ਲੱਗਿਆ ਹੋਇਆ, 3 ਸਪੀਡ ਹੈ, 5310 ਟਰੈਕਟਰ ਹੈ ਜੀ। ਬਹੁਤ ਸਾਫ਼ ਕੰਡੀਸ਼ਨ ਸੰਦ ਨੇ ਦੋਨੇ ਜੀ। ਮਾਲਕਾਂ ਨੇ ਡਿਮਾਂਡ ਰੱਖੀ ਹੈਗੀ 8 ਲੱਖ ਰੁਪਈਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਪਿੰਡ ਮਾਲਕਾਂ ਦਾ ਰੂੜੇਕੇ ਕਲਾਂ ਗਾ। ਕਨੈਕਟ ਨੰਬਰ 9872011803, 9872011803 ਕਨੈਕਟ ਨੰਬਰ ਹੈਗਾ। ਗੱਲਬਾਤ ਕਰ ਸਕਦੇ ਹੋ ਤੇ ਹੋਰ ਜਾਣਕਾਰੀ ਲੈ ਸਕਦੇ ਹੋ।